ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘ ਸਾਹਿਬਾਨ ਵੱਲੋਂ ਜੋ ਇਕੱਤਰਤਾ ਸੱਦੀ ਗਈ ਸੀ, ਜਿਹਦੇ ਵਿੱਚ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਨੂੰ ਤਲਬ ਕੀਤਾ ਗਿਆ ਸੀ ਤੇ ਪਿਛਲੇ ਸਮੇਂ ਦੇ ਜਿਨ੍ਹਾਂ ਮਾਮਲਿਆਂ ਸੰਬੰਧੀ ਧਾਰਮਿਕ ਸਜ਼ਾ ਸੁਣਾਈ ਜਾਣੀ ਸੀ, ਉਹ ਸਮਾਗਮ ਮੁਕੰਮਲ ਹੋਇਆ ਹੈ, ਇਕੱਤਰਤਾ ਮੁਕੰਮਲ ਹੋਈ ਹੈ। ਇਸ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਵੀ ਧਾਰਮਿਕ ਸਜ਼ਾ ਲਾਈ ਗਈ ਹੈ, ਸੁਣਾਈ ਗਈ ਹੈ ਤੇ ਬਹੁਤ ਸਾਰੇ ਹੋਰ ਜੋ ਦੋਸ਼ ਲੱਗੇ ਸੀ, ਜੋ ਗੁਨਾਹ ਜਿਨ੍ਹਾਂ ਸੰਬੰਧੀ ਸ਼ਿਕਾਇਤਾਂ ਆਈਆਂ ਸੀ, ਉਹਨਾਂ ਬਾਰੇ ਵੀ ਤਫਸੀਲੀ ਗੱਲ ਸਾਹਮਣੇ ਆਈ ਹੈ। ਸੋ ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ ਇਸ ਪੂਰੇ ਮੌਕੇ ਦੀ ਕਿ ਕਿਸ ਤਰੀਕੇ ਨਾਲ ਇਕੱਤਰਤਾ ਹੁੰਦੀ ਹੈ ਤੇ ਕਿਹੋ ਜਿਹੀ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਕੀ ਕੋਈ ਸਖਤ ਫੈਸਲਾ ਲਿਆ ਜਾਵੇਗਾ ਜਾਂ ਨਹੀਂ, ਜਾਂ ਮੁਆਫੀ ਦਿੱਤੀ ਜਾਵੇਗੀ ਜਾਂ ਨਹੀਂ। ਉਹ ਸਾਰਾ ਅਮਲ ਜਿਹੜਾ ਹੁਣ ਆਪਣੇ ਸਾਹਮਣੇ ਆ ਚੁੱਕਾ ਹੈ। ਸੋ ਜੋ ਇਕੱਤਰਤਾ ਹੋਈ ਹੈ, ਇਸ ਵਿੱਚ ਜੋ ਫੈਸਲੇ ਲਏ ਗਏ ਨੇ, ਜੋ ਐਲਾਨ ਹੋਏ ਨੇ, ਉਹਨਾਂ ਦੀ ਕੀ ਅਹਿਮੀਅਤ ਹੈ, ਉਸ ਬਾਰੇ ਜਾਣਦੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਦੇ ਪ੍ਰਮੁੱਖ ਵਿਸ਼ੇ ਵਜੋਂ, ਕਿਉਂਕਿ ਇਹ ਵਿਸ਼ਾ ਇਸ ਵੇਲੇ ਪ੍ਰਮੁੱਖਤਾ ਨਾਲ ਤਫਸੀਲ ਵਿੱਚ ਤੁਹਾਡੇ ਸਾਹਮਣੇ ਰੱਖਿਆ ਜਾਣਾ ਜ਼ਰੂਰੀ ਹੋ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਅਕਾਲੀ ਆਗੂਆਂ, ਅਕਾਲੀ ਧੜਿਆਂ ਸੰਬੰਧੀ ਤਖਤ ਸਾਹਿਬ ਉੱਤੇ ਜੋ ਸੁਣਵਾਈ ਹੋਈ ਹੈ, ਉਸ ਬਾਰੇ ਜਾਣਦੇ ਹਾਂ। ਇਸ ਗੱਲਬਾਤ ਦੇ ਨਾਲ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਪੰਜਾਬ ਨਾਲ ਜੁੜਦੇ ਕਈ ਹੋਰ ਵਿਸ਼ਿਆਂ ਬਾਰੇ ਵੀ ਗੱਲ ਕਰਾਂਗੇ ਤੇ ਕੁਝ ਹੋਰ ਤਾਜ਼ਾ ਨੁਕਤਿਆਂ ਵੱਲ ਵੀ ਆਵਾਂਗੇ ਪ੍ਰੋਗਰਾਮ ਵਿੱਚ ਅੱਗੇ ਜਾ ਕੇ। ਕੌਮਾਂਤਰੀ ਪੱਧਰ ਦੀਆਂ ਜਾਣਕਾਰੀਆਂ ਵੀ ਹਾਸਲ ਕਰਾਂਗੇ ਪ੍ਰੋਗਰਾਮ ਦੇ ਅੱਗੇ ਵਾਲੇ ਹਿੱਸਿਆਂ ਵਿੱਚ। ਸੋ ਇਸ ਗੱਲਬਾਤ ਨੂੰ ਖੁਦ ਵੀ ਵੇਖਿਓ, ਹੋਰਨਾਂ ਨੂੰ ਵਿਖਾਓ, ਸਭ ਦੇ ਨਾਲ ਸਾਂਝਾ ਕਰਿਓ, ਯਾਨੀ ਕਿ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਮੈਂਟਸ ਰਾਹੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਸੁਖਬੀਰ ਬਾਦਲ ਨੂੰ ਜੋ ਸਜ਼ਾ ਸੁਣਾਈ ਗਈ ਹੈ, ਧਾਰਮਿਕ ਸਜ਼ਾ ਜੋ ਸੁਣਾਈ ਗਈ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਜਿਹੜੇ ਨੇ ਉਹ ਬਿਹਤਰ ਹੋਣਗੇ? ਕਿਸੇ ਕਿਸਮ ਦੀ ਵਾਪਸੀ ਕਰਨ ਵੱਲ ਵਧੇਗਾ ਸ਼੍ਰੋਮਣੀ ਅਕਾਲੀ ਦਲ, ਜਾਂ ਹਾਲੇ ਲੋਕ ਮਨਾਂ ਦੇ ਵਿੱਚ ਜੋ ਨਾ ਪੱਖੀ ਪ੍ਰਭਾਵ ਬਣਿਆ ਆ ਕਿ ਉਹ ਇਸ ਸਜ਼ਾ ਦੇ ਨਾਲ ਘਟੇਗਾ ਜਾਂ ਨਹੀਂ, ਉਸ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦੱਸਿਓ। ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਂ ਸਿੰਘ ਸਾਹਿਬਾਨ ਵੱਲੋਂ ਕਦੋਂ ਮੀਟਿੰਗ ਹੁੰਦੀ ਹੈ, ਸੁਖਬੀਰ ਬਾਦਲ ਬਾਰੇ ਕਦੋਂ ਫੈਸਲਾ ਸੁਣਾਇਆ ਜਾਂਦਾ ਹੈ, ਧਾਰਮਿਕ ਸਜ਼ਾ ਜਿਹੜੀ ਲਾਈ ਜਾਣੀ ਉਹ ਕਦੋਂ ਲਾਈ ਜਾਵੇਗੀ, ਕਿਸ ਕਿਸਮ ਦੀ ਸਜ਼ਾ ਲੱਗੇਗੀ। ਕਿਉਂਕਿ ਪਿਛਲੇ ਕੁਝ ਮਹੀਨਿਆਂ ਦੌਰਾਨ ਆਪਾਂ ਇਹ ਤਾਂ ਵੇਖ ਚੁੱਕੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ ਅਤੇ ਹੁਣ ਪਿਛਲੇ ਕੁਝ ਘੰਟਿਆਂ ਦੌਰਾਨ ਜੋ ਗੱਲ ਸਾਹਮਣੇ ਆਈ ਹੈ amritsar ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿੱਥੇ ਕਿ ਇਕੱਤਰਤਾ ਹੋ ਗਈ ਹੈ, ਜੋ ਸਾਰੇ ਆਗੂ ਤਲਬ ਕੀਤੇ ਗਏ ਸੀ ਉਹਨਾਂ ਸਾਰਿਆਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ, ਸੁਣਾਈ ਗਈ ਹੈ। ਸਭ ਤੋਂ ਪਹਿਲਾਂ ਇਸ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਅਦਾਲਤਾਂ ਦੁਨੀਆ 'ਚ ਬਹੁਤ ਨੇ, ਪਰ ਸਿੱਖ ਕੌਮ ਦੀ ਜਦੋਂ ਗੱਲ ਹੁੰਦੀ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਰਬੋੱਚ ਸੰਸਥਾ ਹੈ, ਜਿਨ੍ਹਾਂ ਦੀ ਤਰਫ ਹਰ ਸਿੱਖ ਦਾ ਸੀਸ ਜਿਹੜਾ ਸਤਿਕਾਰ ਨਾਲ ਝੁਕਦਾ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹਰੇਕ ਫੈਸਲੇ ਨੂੰ ਹਰੇਕ ਸਿੱਖ ਸੀਸ ਝੁਕਾ ਕੇ ਸਵੀਕਾਰ ਕਰਦਾ ਹੈ। ਸੋ ਇਸ ਕਰਕੇ ਬਹੁਤ ਅਹਿਮੀਅਤ ਹੁੰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਹੜਾ ਮਸਲਾ ਵਿਚਾਰਿਆ ਜਾ ਰਿਹਾ ਹੈ ਤੇ ਉਹਦੇ ਸੰਬੰਧੀ ਕਿਸ ਤਰੀਕੇ ਦੀ ਕਾਰਵਾਈ ਚੱਲਦੀ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘ ਸਾਹਿਬਾਨ ਵੱਲੋਂ ਬਹੁਤ ਸਾਰੇ ਆਗੂਆਂ ਨੂੰ ਤਲਬ ਕੀਤਾ ਗਿਆ ਸੀ, ਪਰ ਸਭ ਤੋਂ ਜ਼ਿਆਦਾ ਨਜ਼ਰਾਂ ਲੱਗੀਆਂ ਸੀ ਸੁਖਬੀਰ ਸਿੰਘ ਬਾਦਲ ਵੱਲ, ਜਿਨ੍ਹਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੋਇਆ ਹੈ ਤੇ ਉਹ ਵਾਰ-ਵਾਰ ਚਿੱਠੀਆਂ ਵੀ ਲਿਖ ਰਹੇ ਸੀ ਕਿ ਉਹਨਾਂ ਦੇ ਮਾਮਲੇ 'ਚ ਜਲਦੀ ਫੈਸਲਾ ਸੁਣਾਇਆ ਜਾਵੇ। ਹੁਣ ਇਹ ਜੋ ਇਕੱਤਰਤਾ ਸੀ, ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਵੀਲ ਚੇਅਰ ਉੱਤੇ ਪਹੁੰਚੇ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਸੱਟ ਲੱਗ ਗਈ ਸੀ। ਪਿਛਲੀ ਵਾਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਏ ਸੀ, ਚਿੱਠੀ ਲੈ ਕੇ ਆਏ ਸੀ ਕਿ ਉਹਨਾਂ ਦੇ ਮਾਮਲੇ ਉੱਤੇ ਜਲਦੀ ਫੈਸਲਾ ਲਿਆ ਜਾਵੇ, ਜਲਦੀ ਸੁਣਵਾਈ ਹੋਵੇ, ਤਾਂ ਉਦੋਂ ਉਹ ਡਿੱਗ ਗਏ ਸੀ, ਤਾਂ ਉਹਨਾਂ ਦੇ ਪੈਰ ਤੇ ਸੱਟ ਲੱਗ ਗਈ ਸੀ। ਵੀਲ ਚੇਅਰ ਉੱਤੇ ਬੈਠ ਕੇ ਆਏ ਤੇ ਉਹਨਾਂ ਨੇ ਸੁਣਵਾਈ ਵਿੱਚ ਹਿੱਸਾ ਲਿਆ। ਹੁਣ ਜੋ ਇਸ ਸੰਬੰਧੀ ਵੇਰਵੇ ਸਾਹਮਣੇ ਆਏ ਮੀਡੀਆ ਰਾਹੀਂ ਤੇ ਜੋ ਇਹਦਾ ਸਿੱਧਾ ਪ੍ਰਸਾਰਣ ਵੀ ਚੱਲਿਆ, ਉਸ ਵਿੱਚ ਪਹਿਲੀ ਗੱਲ ਸਪਸ਼ਟ ਤੌਰ ਤੇ ਨਜ਼ਰ ਆਈ ਕਿ ਸੁਖਬੀਰ ਬਾਦਲ ਨੇ ਆਪਣੇ ਉੱਪਰ ਲੱਗੇ ਸਾਰੇ ਜੋ ਇਲਜ਼ਾਮ ਨੇ, ਜੋ ਦੋਸ਼ ਆ ਜਾਂ ਜੋ ਧਾਰਮਿਕ ਗੁਨਾਹ ਉਹਨਾਂ ਸੰਬੰਧੀ ਸ਼ਿਕਾਇਤਾਂ ਦੇ ਰੂਪ ਵਿੱਚ ਲਗਾਤਾਰ ਆਉਂਦੇ ਰਹੇ, ਉਹਨਾਂ ਸਾਰਿਆਂ ਨੂੰ ਕਬੂਲ ਲਿਆ। ਹੁਣ ਇਹਨਾਂ ਦੇ ਵਿੱਚ ਜਿਹੜੇ ਪ੍ਰਮੁੱਖ ਮਾਮਲੇ ਨੇ, ਸਾਲ 2015 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਘਟਨਾਕ੍ਰਮ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਸਨ ਤੇ ਗ੍ਰਹਿ ਮੰਤਰਾਲੇ ਦੀ ਜ਼ਿੰਮੇਵਾਰੀ ਜਿਹੜਾ ਉਹ ਵੀ ਉਹ ਵੇਖ ਰਹੇ ਸੀ। ਉਸ ਸਮੇਂ ਦੀਆਂ ਕਾਰਵਾਈਆਂ, ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਬਿਨ ਮੰਗੀ ਮੁਆਫੀ ਦਿਵਾਉਣ ਦਾ ਮਾਮਲਾ, ਜਿਸ ਨੂੰ ਲੈ ਕੇ ਤੁਹਾਨੂੰ ਯਾਦ ਹੋਣਾ ਸਿੱਖ ਪੰਥ ਵਿੱਚ ਬਹੁਤ ਰੋਹ ਜਾਗਿਆ ਸੀ, ਗੁੱਸਾ ਜਾਗਿਆ ਸੀ ਕਿ ਡੇਰਾ ਮੁਖੀ ਨੂੰ ਇੰਨੇ ਘਿਨਾਉਣੇ ਕਾਂਡਾਂ ਦੇ ਬਾਅਦ, ਬੇਅਦਬੀਆਂ ਦੇ ਘਟਨਾਕ੍ਰਮ ਦੇ ਬਾਅਦ ਸਿੱਖ ਕੌਮ ਨਾਲ ਸਿੱਧਾ ਆਡਾ ਲੈਣ ਦੇ ਬਾਅਦ ਫਿਰ ਵੀ ਬਿਨਾਂ ਮੰਗਿਆਂ ਮੁਆਫੀ ਦੇ ਦਿੱਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਬਹੁਤ ਗੁੱਸਾ ਸੀ ਸੰਗਤ ਵਿੱਚ। ਉਸ ਮਾਫੀ ਸੰਬੰਧੀ ਵੀ ਸੁਖਬੀਰ ਬਾਦਲ ਨੇ ਆਪਣੀ ਭੂਮਿਕਾ ਸਵੀਕਾਰ ਕਰ ਲਈ ਹੈ। ਹੁਣ ਤੱਕ ਜਿਸ ਚੀਜ਼ ਤੋਂ ਉਹ ਇਨਕਾਰ ਕਰਦੇ ਰਹੇ ਨੇ, ਹੁਣ ਉਹ ਚੀਜ਼ ਮੰਨ ਲਈ ਹੈ ਕਿ ਇਹਦੇ ਵਿੱਚ ਉਹਨਾਂ ਦਾ ਹੱਥ ਸੀ। ਗੁਰੂ ਦੀ ਗੋਲਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੀ ਗੱਲ ਹੋਵੇ ਜਾਂ ਗੁਰੂ ਕੀ ਗੋਲਕ ਦੀ ਗੱਲ ਹੋਵੇ, ਉਹਦੀ ਦੁਰਵਰਤੋਂ ਵੀ ਉਹਨਾਂ ਨੇ ਸਵੀਕਾਰ ਲਈ ਹੈ। ਪੰਥਕ ਮਾਮਲਿਆਂ ਨੂੰ ਲੈ ਕੇ ਕੋਈ ਕਾਰਵਾਈ ਨਾ ਕਰਨਾ, ਇਸ ਚੀਜ਼ ਨੂੰ ਵੀ ਉਹਨਾਂ ਨੇ ਸਵੀਕਾਰ ਲਿਆ। ਤੇ ਇਸ ਤਰ੍ਹਾਂ ਜਿੰਨੇ ਵੀ ਇਲਜ਼ਾਮ ਲੱਗਦੇ ਰਹੇ ਨੇ, ਜੋ ਸੁਖਬੀਰ ਬਾਦਲ ਤੋਂ ਸਵਾਲ ਹੁੰਦੇ ਰਹੇ ਨੇ, ਉਹਨਾਂ ਸਾਰਿਆਂ ਨੂੰ ਸੁਖਬੀਰ ਬਾਦਲ ਨੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸਵੀਕਾਰ ਲਿਆ, ਮੰਨ ਲਿਆ। ਇਹ ਆਪਣੇ ਆਪ ਵਿੱਚ ਇੱਕ ਵੱਡਾ ਘਟਨਾਕ੍ਰਮ ਹੈ, ਕਿਉਂਕਿ ਇੰਨੇ ਸਾਲਾਂ ਤੋਂ, 2015 ਤੋਂ ਵੀ ਜੇ ਆਪਾਂ ਮਿਣਨਾ ਸ਼ੁਰੂ ਕਰੀਏ, ਲਗਭਗ 10 ਸਾਲ ਹੋ ਚੱਲੇ ਨੇ। 2025 ਸ਼ੁਰੂ ਹੋਣ ਵਾਲਾ ਹੈ, ਦਸੰਬਰ ਦਾ ਮਹੀਨਾ 2024 ਦਾ ਚੱਲ ਰਿਹਾ, ਸਾਲ ਲਗਭਗ ਲੰਘ ਚੱਲਾ। ਸੋ ਇੰਨੇ ਸਾਲਾਂ ਦਰਮਿਆਨ ਜਿਸ ਚੀਜ਼ ਤੋਂ ਸੁਖਬੀਰ ਬਾਦਲ ਹਮੇਸ਼ਾ ਇਨਕਾਰ ਕਰਦੇ ਰਹੇ ਨੇ, ਉਹਨਾਂ ਸਾਰੇ ਗੁਨਾਹਾਂ ਨੂੰ ਹੁਣ ਕਬੂਲ ਲਿਆ, ਮੰਨ ਲਿਆ। ਤੇ ਜਦੋਂ ਸੁਖਬੀਰ ਬਾਦਲ ਨੇ ਸਾਰੇ ਗੁਨਾਹ ਕਬੂਲ ਲਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਜੋ ਧਾਰਮਿਕ ਸਜ਼ਾ ਸੁਣਾਈ ਗਈ ਹੈ, ਉਸ ਵਿੱਚ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ 2 ਦਿਨ ਵੀਲ ਚੇਅਰ ਉੱਤੇ ਬੈਠ ਕੇ ਹੀ ਸਹੀ, ਪਰ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਵਿਖੇ ਕਲੌਕ ਟਾਵਰ ਦੇ ਮੂਹਰੇ ਸੇਵਾ ਕਰਨਗੇ, ਬਰਤਨਾਂ ਦੀ ਸੇਵਾ ਕਰਨਗੇ ਤੇ 2-2 ਘੰਟੇ ਦੇ ਲਈ ਇਸੇ ਤਰੀਕੇ ਨਾਲ ਹੱਥ ਵਿੱਚ ਬਰਛਾ ਫੜ ਕੇ ਸੇਵਾ ਨਿਭਾਉਣਗੇ। ਤੇ ਇਹੀ ਸੇਵਾ 2-2 ਦਿਨ ਲਈ ਉਹ ਸਾਰੇ ਤਖਤ ਸਾਹਿਬਾਨ ਉੱਤੇ ਕਰਨਗੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਵੀ। ਇਸ ਤੋਂ ਇਲਾਵਾ 2 ਘੰਟੇ ਕੀਰਤਨ ਸਰਵਣ ਕਰਨ ਅਤੇ ਸੁਖਮਨੀ ਸਾਹਿਬ ਦੇ ਜਾਪ ਕਰਨ ਤੇ ਇਸ ਤਰੀਕੇ ਨਾਲ ਸਾਫ਼ ਸਫਾਈ ਦੀ ਸੇਵਾ ਵੀ ਉਹਨਾਂ ਨੂੰ ਸੌਂਪੀ ਗਈ ਹੈ। ਪਰ ਇਸ ਤੋਂ ਇਲਾਵਾ ਹੋਰ ਕੋਈ ਵੱਡਾ ਸ਼੍ਰੋਮਣੀ ਅਕਾਲੀ ਦਲ ਸੰਬੰਧੀ ਐਲਾਨ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਸੰਬੰਧੀ ਕੋਈ ਹੋਰ ਗੱਲ ਸਾਹਮਣੇ ਨਹੀਂ ਆਈ। ਹੁਣ ਸੁਖਬੀਰ ਬਾਦਲ ਦੇ ਨਾਲ ਇੱਕ ਹੋਰ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਮੌਜੂਦ ਸਨ।
ਉਹ ਵੀ ਤਲਬ ਕੀਤੇ ਗਏ ਸੀ। ਉਹਨਾਂ ਨੇ ਵੀ ਇਹ ਗੱਲ ਮੰਨੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਵੀ ਗੁਨਾਹ ਹੋਏ ਨੇ ਜਾਂ ਉਸ ਵੇਲੇ ਦੇ ਜੋ ਮਾਮਲੇ ਨੇ, ਗੁਨਾਹ ਨੇ ਜਾਂ ਦੋਸ਼ ਨੇ, ਉਹਨਾਂ ਵਿੱਚ ਉਹ ਵੀ ਹਿੱਸੇਦਾਰ ਨੇ, ਕਿਉਂਕਿ ਉਸ ਵੇਲੇ ਉਹ ਵੀ ਉਸ ਸਰਕਾਰ ਦਾ ਹਿੱਸਾ ਸਨ। ਸੋ ਹਿੱਸਾ ਹੋਣ ਦੇ ਨਾਤੇ ਉਹਨਾਂ ਨੇ, ਇਹ ਸ਼ਬਦ ਗੌਰ ਕਰਨ ਵਾਲੇ ਨੇ, ਹਿੱਸਾ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਸ਼ਮੂਲੀਅਤ ਕਬੂਲੀ ਹੈ। ਸਿੱਧੇ ਤੌਰ ਤੇ ਆਪਣੇ ਉੱਪਰ ਤਾਂ ਨਹੀਂ, ਪਰ ਉਸ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਉਹਨਾਂ ਨੇ ਜ਼ਿੰਮੇਵਾਰੀ ਕਬੂਲੀ ਹੈ। ਹੁਣ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਡਾਕਟਰ ਦਲਜੀਤ ਸਿੰਘ ਚੀਮਾ ਵੀ ਹਾਜ਼ਰ ਸਨ। ਭਾਵ ਕਿ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਸਰਕਾਰ ਸਮੇਂ, ਜਿਸ ਸਮੇਂ ਦੌਰਾਨ ਇਹ ਸਾਰੇ ਇਲਜ਼ਾਮ ਲੱਗੇ, ਉਸ ਸਮੇਂ ਦੌਰਾਨ ਜੋ ਪ੍ਰਮੁੱਖ ਸਿੱਖ ਚਿਹਰੇ ਕੈਬਨਿਟ ਮੰਤਰੀ ਸਨ, ਜਿਨ੍ਹਾਂ ਦੇ ਕੋਲ ਵੱਡੇ ਅਹੁਦੇ ਸਨ, ਉਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ। ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਪ੍ਰਮੁੱਖ ਧੜੇ ਦੇ ਨੇ ਜਾਂ ਜਿਹੜਾ ਹੁਣ ਦੂਜਾ ਧੜਾ ਵਿੱਚੋਂ ਨਿਕਲ ਕੇ ਸਥਾਪਿਤ ਹੋਇਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਜਾਂ ਫਿਰ ਉਸ ਧੜੇ ਦੇ ਨਾਲ ਸੰਬੰਧਿਤ ਆਗੂ ਹੋਣ, ਸਾਰਿਆਂ ਨੂੰ ਤਲਬ ਕੀਤਾ ਗਿਆ ਸੀ ਤੇ ਹੁਣ ਧਾਰਮਿਕ ਸਜ਼ਾ ਵੀ ਸਾਰਿਆਂ ਨੂੰ ਸੁਣਾਈ ਗਈ ਹੈ। ਸੁਖਬੀਰ ਬਾਦਲ ਨੂੰ ਜੋ ਸਜ਼ਾ ਸੁਣਾਈ ਗਈ ਹੈ, ਉਸ ਮੁਤਾਬਕ ਉਹਨਾਂ ਦੇ ਗਲ ਵਿੱਚ ਤਖਤੀ ਵੀ ਨਜ਼ਰ ਆਈ, ਨਜ਼ਰ ਆਵੇਗੀ ਵੀ ਜਦੋਂ ਧਾਰਮਿਕ ਸਜ਼ਾ ਜਿਹੜੀ ਆਪਣੀ ਨਿਭਾਉਣਗੇ। ਹੁਣ ਇਹ ਸਜ਼ਾ ਸੁਣਾ ਦਿੱਤੀ ਗਈ ਹੈ, ਧਾਰਮਿਕ ਸਜ਼ਾ ਜਿਹੜੀ ਹੈ ਉਹ ਸੁਣਾਉਣ ਦਾ ਅਮਲ ਹੋ ਗਿਆ। ਹੁਣ ਵੱਡਾ ਸਵਾਲ ਨਾਲ ਇਹ ਖੜ੍ਹਾ ਹੁੰਦਾ ਹੈ ਕਿ ਇਸ ਸਮੁੱਚੀ ਕਾਰਵਾਈ ਤੋਂ ਬਾਅਦ ਇਹ ਜੋ ਵੀ ਸਜ਼ਾ ਸੁਣਾਈ ਗਈ ਜਾਂ ਜੋ ਵੀ ਕਾਰਵਾਈ ਹੋਈ ਹੈ, ਇਹਦੀ ਉਡੀਕ ਲੰਮੇ ਸਮੇਂ ਤੋਂ ਹੋ ਰਹੀ ਸੀ। ਖਾਸ ਕਰ ਸੁਖਬੀਰ ਸਿੰਘ ਬਾਦਲ ਵਾਰ-ਵਾਰ ਇਹਦੇ ਲਈ ਅਪੀਲਾਂ ਕਰ ਰਹੇ ਸੀ ਕਿ ਜਲਦ ਕਾਰਵਾਈ ਹੋਵੇ, ਫੈਸਲਾ ਲਿਆ ਜਾਵੇ। ਉਹਨਾਂ ਨੇ ਚਿੱਠੀਆਂ ਵੀ ਭੇਜੀਆਂ ਖੁਦ ਨਿੱਜੀ ਤੌਰ ਤੇ। ਬੀਤੇ ਨਵੰਬਰ ਮਹੀਨੇ ਵੀ ਉਹਨਾਂ ਦੀ ਤਾਜ਼ਾ ਚਿੱਠੀ ਸਾਹਮਣੇ ਆਈ ਸੀ। ਸ਼੍ਰੋਮਣੀ ਅਕਾਲੀ ਦਲ ਦਾ ਵਫਦ ਵੀ ਜਥੇਦਾਰ ਸਾਹਿਬਾਨ ਨੂੰ ਮਿਲ ਕੇ ਆਇਆ ਸੀ, ਬੇਨਤੀ ਕਰਕੇ ਆਇਆ ਸੀ ਕਿ ਜਲਦੀ ਇਸ ਮਾਮਲੇ ਉੱਤੇ ਫੈਸਲਾ ਲਿਆ ਜਾਵੇ। ਡੇਰਾ ਸਿਰਸਾ ਨੂੰ ਦੇ ਮੁਖੀ ਨੂੰ ਦਿੱਤੀ ਮਾਫੀ, ਫਿਰ ਉਹਦੀ ਮਾਫੀ ਨੂੰ ਸਹੀ ਠਹਿਰਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਜੋ ਲੱਖਾਂ ਰੁਪਏ ਦੇ ਇਸ਼ਤਿਹਾਰ ਛਪਵਾਏ ਗਏ ਅਖਬਾਰਾਂ 'ਚ, ਇੱਕ ਤਾਂ ਡੇਰਾ ਮੁਖੀ ਨੂੰ ਬਿਨਾਂ ਮੰਗਿਆਂ ਮੁਆਫੀ ਦੇਣਾ, ਫਿਰ ਉਹਨੂੰ ਸਹੀ ਠਹਿਰਾਉਣ ਦੇ ਲਈ, ਉਹਨੂੰ ਪ੍ਰਚਾਰਨ ਦੇ ਲਈ ਸ਼੍ਰੋਮਣੀ ਕਮੇਟੀ ਕੋਲੋਂ ਲੱਖਾਂ ਰੁਪਏ ਦੇ ਇਸ਼ਤਿਹਾਰ ਅਖਬਾਰਾਂ ਵਾਲਿਆਂ ਦੀ ਝੋਲੀ ਪਾ ਤੇ ਲੱਖਾਂ ਰੁਪਏ। ਇਹ ਸਭ ਦੋਸ਼ ਹੁਣ ਕਬੂਲ ਲਏ ਨੇ ਜੋ ਹੁਣ ਤੱਕ ਜਿਨ੍ਹਾਂ ਤੋਂ ਪੱਲਾ ਝਾੜਿਆ ਜਾਂਦਾ ਸੀ। ਕੀ ਇਹ ਸਾਰੀ ਕਾਰਵਾਈ ਕਰਨ ਦੇ ਨਾਲ, ਬੇਅਦਬੀ ਮਾਮਲਿਆਂ ਲਈ ਦੋਸ਼ ਕਬੂਲਣ ਨਾਲ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦਾ ਕੁਝ ਫਾਇਦਾ ਹੋਵੇਗਾ ਜਾਂ ਨਹੀਂ? ਇਹ ਇੱਕ ਵੱਡਾ ਸਵਾਲ ਹੈ। ਨਾਲ ਦੀ ਨਾਲ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਜੋ ਸਨਮਾਨ ਦਿੱਤਾ ਗਿਆ ਸੀ, ਉਸ ਨੂੰ ਵੀ ਵਾਪਸ ਲਏ ਜਾਣ ਦਾ ਫੈਸਲਾ ਹੋਇਆ ਹੈ, ਇਹ ਗੱਲ ਵੀ ਸਾਹਮਣੇ ਆਈ ਹੈ। ਕੀ ਇਸ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਬਾਦਲ ਦੇ ਲਈ ਆਉਣ ਵਾਲੇ ਸਮੇਂ ਵਿੱਚ ਸਿਆਸੀ ਤੌਰ ਤੇ, ਧਾਰਮਿਕ ਤੌਰ ਤੇ ਸੰਗਤ ਵਿੱਚ ਵਾਪਸੀ ਕਰਨ ਦਾ ਮੌਕਾ ਮਿਲੇਗਾ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਇਹ ਉਹ ਸਾਰੇ ਵਿਸ਼ੇ ਨੇ ਜਿਨ੍ਹਾਂ ਨੂੰ ਲੈ ਕੇ ਸੁਖਬੀਰ ਬਾਦਲ ਵੱਲ ਸਵਾਲ ਉੱਠਦੇ ਰਹੇ ਨੇ, ਲਗਾਤਾਰ ਸਵਾਲ ਉੱਠਦੇ ਰਹੇ ਨੇ, ਘਿਰਦੇ ਰਹੇ ਨੇ ਇਹਨਾਂ ਮੁੱਦਿਆਂ ਉੱਤੇ। ਤੇ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੇ ਰਾਹ ਵਿੱਚ ਸਭ ਤੋਂ ਵੱਡਾ ਅੜਿੱਕਾ ਇਹੀ ਮਾਮਲੇ ਸਨ, ਪਿਛਲੇ ਸਾਲਾਂ ਦੇ ਮਾਮਲੇ, ਜਿਨ੍ਹਾਂ ਨੂੰ ਲੈ ਕੇ ਉਹਨਾਂ ਨੂੰ ਸੰਗਤ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਸਿਆਸੀ ਮੰਚ ਤੋਂ ਲਗਭਗ ਬਾਹਰ ਹੋ ਗਿਆ ਇਹਨਾਂ ਮਾਮਲਿਆਂ ਕਰਕੇ। ਸੋ ਹੁਣ ਜਦੋਂ ਇਹਨਾਂ ਮਾਮਲਿਆਂ ਉੱਤੇ ਸੁਣਵਾਈ ਹੋ ਗਈ ਹੈ, ਕਿ ਸੁਖਬੀਰ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਲੋਕਾਂ ਸਾਹਮਣੇ ਇਸ ਗੱਲ ਨੂੰ ਪ੍ਰਚਾਰ ਸਕਣਗੇ ਕਿ ਇਹ ਮਾਮਲੇ ਹੁਣ ਪਿਛਲੇ ਸਮੇਂ ਦੇ ਮਾਮਲੇ ਹੋ ਗਏ ਤੇ ਉਹ ਵਾਪਸੀ ਕਰਨ ਦੇ ਲਈ ਤਿਆਰੀ ਕਰਨਗੇ? ਕਿਉਂਕਿ ਹੁਣ ਜੇ ਇਹਨਾਂ ਮਾਮਲੇ ਉੱਤੇ ਸਵਾਲ ਉੱਠਣਗੇ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਰੈਫਰੈਂਸ ਦੇ ਸਕਣਗੇ, ਇੱਕ ਹਵਾਲਾ ਦੇ ਸਕਣਗੇ ਕਿ ਮਾਮਲਾ ਤਖਤ ਸਾਹਿਬ ਤੱਕ ਗਿਆ ਸੀ, ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਜ਼ਾ ਲਾਈ ਗਈ, ਉਹਨਾਂ ਨੇ ਕਬੂਲੀ, ਸਜ਼ਾ ਨਿਭਾਈ ਤੇ ਮਾਮਲਾ ਜਿਹੜਾ ਆ ਇਸ ਤਰੀਕੇ ਨਾਲ ਮੁਕੰਮਲ ਹੋਇਆ। ਕੀ ਇਹ ਮਾਮਲੇ ਮੁਕੰਮਲ ਹੋ ਗਏ ਨੇ ਜਿਨ੍ਹਾਂ ਨਾਲ ਸੁਖਬੀਰ ਬਾਦਲ ਨੂੰ ਆਉਂਦੇ ਸਮੇਂ ਦੌਰਾਨ ਸਿਆਸੀ ਤੌਰ ਤੇ ਵਾਪਸੀ ਕਰਨ ਦਾ ਮੌਕਾ ਮਿਲੇਗਾ, ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸੀ ਕਰਨ ਦਾ ਮੌਕਾ ਮਿਲੇਗਾ? ਇਹ ਚੀਜ਼ ਵੇਖਣ ਵਾਲੀ ਹੋਵੇਗੀ, ਕਿਉਂਕਿ ਤਖਤ ਸਾਹਿਬਾਨ ਵੱਲੋਂ ਤਖਤ ਸਾਹਿਬ ਤੋਂ ਜੋ ਫੈਸਲਾ ਸੁਣਾਇਆ ਜਾਣਾ ਸੀ ਉਹ ਸੁਣਾਇਆ ਜਾ ਚੁੱਕਾ ਹੈ। ਹੁਣ ਅੱਗੇ ਸੰਗਤ ਨਾਲ ਇਸ ਸੰਬੰਧੀ ਕੀ ਪ੍ਰਤੀਕਰਮ ਆਉਂਦਾ, ਇਹ ਜ਼ਰੂਰ ਇੱਕ ਵੇਖਣ ਵਾਲੀ ਚੀਜ਼ ਹੋਵੇਗੀ, ਕਿਉਂਕਿ ਸੁਖਬੀਰ ਬਾਦਲ ਹੈ ਤਾਂ ਇੱਕ ਸਿਆਸਤਦਾਨ ਨੇ, ਸਿਆਸੀ ਪਾਰਟੀ ਨਾਲ ਤਾਲੁਕ ਰੱਖਦੇ ਨੇ, ਇੱਕ ਬਹੁਤ ਹੀ ਕੁਰਬਾਨੀਆਂ ਵਾਲੀ ਪਾਰਟੀ ਜਿਹਦਾ ਕਿ ਹੁਣ ਮੂੰਹ ਮੁਹਾਂਦਰਾ ਕਾਫੀ ਬਦਲ ਚੁੱਕਾ ਹੈ। ਸੋ ਕੀ ਉਸ ਪਾਰਟੀ ਲਈ ਆਉਂਦੇ ਸਮੇਂ ਦੌਰਾਨ ਰਾਹ ਸੁਖਾਲਾ ਹੋਵੇਗਾ ਜਾਂ ਫਿਰ ਸੰਗਤ ਦਾ ਜਿਹੜਾ ਪ੍ਰਭਾਵ ਆ ਜਾਂ ਨਾ ਪੱਖੀ ਅਕਸ ਜਿਹੜਾ ਬਣ ਚੁੱਕਾ ਉਹ ਕਾਇਮ ਰਹੇਗਾ ਇਹਨਾਂ ਸਾਰੇ ਮਾਮਲਿਆਂ ਕਰਕੇ, ਇਹ ਇੱਕ ਵੇਖਣ ਵਾਲੀ ਚੀਜ਼ ਹੋਵੇਗੀ। ਇਹਦੇ ਬਾਰੇ ਸੰਕੇਤ ਤੁਹਾਨੂੰ ਆਉਣ ਵਾਲੇ ਦਿਨਾਂ ਦੌਰਾਨ ਮਿਲਣੇ ਸ਼ੁਰੂ ਹੋ ਜਾਣਗੇ। ਸੋ ਇਸ ਤਰ੍ਹਾਂ ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੁਣਵਾਈ ਹੋ ਗਈ ਹੈ। ਜੋ ਆਗੂ ਤਲਬ ਕੀਤੇ ਗਏ ਸੀ ਉਹ ਸਾਰੇ ਪਹੁੰਚੇ, ਕਈ ਨਹੀਂ ਵੀ ਆਏ। ਕਈਆਂ ਦੇ ਨਾਮਾਂ ਦੀ ਬਹੁਤ ਚਰਚਾ ਹੋਈ। ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ delhi ਤੋਂ delhi ਦੇ ਆਗੂ, delhi ਕਮੇਟੀ ਦੇ ਸਾਬਕਾ ਆਗੂ, ਮੌਜੂਦਾ ਸਮੇਂ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਵੀ ਤਲਬ ਕੀਤਾ ਗਿਆ ਸੀ। ਤੇ ਇਸ ਤਰ੍ਹਾਂ ਬਹੁਤ ਸਾਰੇ ਆਗੂ ਆਏ, ਬਹੁਤ ਸਾਰੇ ਆਗੂ ਨਹੀਂ ਆਏ। ਉਹਨਾਂ ਦੇ ਨਾਵਾਂ ਸੰਬੰਧੀ ਵੀ ਚਰਚਾ ਹੋ ਰਹੀ ਹੈ, ਚਰਚਾ ਹਾਲੇ ਚੱਲਦੀ ਰਹਿਣੀ ਹੈ ਤੇ ਕੁਝ ਹੋਰ ਆਗੂਆਂ ਨੇ ਵੀ ਹਾਲੇ ਪੇਸ਼ੀ ਭੁਗਤਣੀ ਹੈ। ਤੇ ਪਰ ਪ੍ਰਮੁੱਖ ਜਿਹੜੀ ਨਜ਼ਰ ਸੀ ਸੁਖਬੀਰ ਬਾਦਲ ਵਾਲੇ ਮਾਮਲੇ ਉੱਤੇ ਤੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਜੋ ਇਲਜ਼ਾਮ ਉਹਨਾਂ ਦੇ ਉੱਪਰ ਲੱਗਦੇ ਰਹੇ ਨੇ, ਉਹ ਫਿਲਹਾਲ ਉਹਨਾਂ ਨੇ ਕਬੂਲੇ ਨੇ, ਧਾਰਮਿਕ ਸਜ਼ਾ ਸੁਣਾਈ ਗਈ ਹੈ। ਵੇਖਣਾ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਇਹਦੇ ਲੋਕਾਂ ਵਿੱਚ, ਸੰਗਤ ਵਿੱਚ ਪੰਥਕ ਤੌਰ ਤੇ ਕਿਹੋ ਜਿਹੇ ਪ੍ਰਤੀਕਰਮ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਪੰਥਕ ਪ੍ਰਤੀਨਿਧਤਾ ਮੌਜੂਦ ਹੈ, ਉਹ ਇਸ ਬਾਰੇ ਕੀ ਪ੍ਰਤੀਕਰਮ ਦਿੰਦੇ ਨੇ ਤੇ ਲੋਕਾਂ ਦਾ ਕਿਹੋ ਜਿਹਾ ਪ੍ਰਤੀਕਰਮ ਹੁੰਦਾ, ਸੰਗਤ ਦਾ ਪ੍ਰਤੀਕਰਮ ਕਿਹੋ ਜਿਹਾ ਹੁੰਦਾ, ਇਹ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋਵੇਗਾ। ਵੱਖ-ਵੱਖ ਆਗੂ ਤਲਬ ਕੀਤੇ ਗਏ ਸੀ ਤੇ ਪਿਛਲੇ ਸਮੇਂ ਦੌਰਾਨ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵਿੱਚ ਜੋ ਵੱਖ-ਵੱਖ ਆਗੂ ਸਨ, ਜੋ ਮੌਜੂਦਾ ਸਮੇਂ ਅੱਡ-ਅੱਡ ਧਿਰਾਂ ਵਿੱਚ ਨੇ, ਕਈ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਮੌਜੂਦ ਨੇ, ਜਿਵੇਂ ਕਿ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ, ਬਿਕਰਮ ਸਿੰਘ ਮਜੀਠੀਆ। ਕਈ ਆਗੂ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਿੱਚ ਨਜ਼ਰ ਆਉਂਦੇ ਨੇ, ਜਿਵੇਂ ਕਿ ਪਰਮਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਇਸੇ ਤਰ੍ਹਾਂ ਕਈ ਹੋਰ ਨਾਮੀ ਚਿਹਰੇ ਉੱਧਰ ਨੇ। ਇਹਨਾਂ ਵਿੱਚੋਂ ਜੋ ਉਸ ਸਮੇਂ ਸਰਕਾਰ ਵਿੱਚ ਵਜ਼ੀਰ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀ। ਤੇ ਇਸੇ ਤਰ੍ਹਾਂ ਉਸ ਸਮੇਂ ਦੇ ਕਈ ਅਕਾਲੀ ਆਗੂ ਜਿਹੜੇ ਮੌਜੂਦਾ ਸਮੇਂ ਹੁਣ ਭਾਜਪਾ ਵਿੱਚ ਨੇ, ਮਨਪ੍ਰੀਤ ਬਾਦਲ ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਨੇ, ਮਨਜਿੰਦਰ ਸਿੰਘ ਸਿਰਸਾ ਜੋ ਕਿ ਪੰਜਾਬ ਦੀ ਸਰਕਾਰ ਵਿੱਚ ਸ਼ਾਮਲ ਤਾਂ ਨਹੀਂ ਸੀ, ਪਰ ਉਹਨਾਂ ਨੂੰ delhi ਦਾ ਆਗੂ ਹੋਣ ਦੇ ਬਾਵਜੂਦ ਕੈਬਨਿਟ ਰੈਂਕ ਦਾ ਦਰਜਾ ਦਿੱਤਾ ਗਿਆ ਸੀ, ਇਸ ਕਰਕੇ ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀ। ਸੋ ਆਗੂ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ, ਜੋ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹ ਜਿਹੜਾ ਵਿਵਾਦਿਤ ਸਮਾਂ, ਜੋ ਇਹਨਾਂ ਸਾਰੇ ਮੁੱਦਿਆਂ ਦਾ ਵਿਵਾਦਿਤ ਸਮਾਂ ਸੀ, ਜਿਨ੍ਹਾਂ ਨੂੰ ਲੈ ਕੇ ਸੰਗਤ ਵਿੱਚ ਰੋਸ ਉਪਜਦਾ ਰਿਹਾ, ਉਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ, ਸਮੁੱਚੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਸੀ। ਬਹੁਤੇ ਆਗੂ ਹਾਜ਼ਰ ਹੋਏ, ਇੱਕ ਦੋ ਆਗੂ ਨਹੀਂ ਵੀ ਪਹੁੰਚੇ, ਪਰ ਜ਼ਿਆਦਾ ਧਿਆਨ ਕਿਉਂਕਿ ਸਭ ਦਾ ਸੁਖਬੀਰ ਬਾਦਲ ਵਾਲੇ ਮਾਮਲੇ ਵੱਲ ਲੱਗਿਆ ਸੀ, ਇਸ ਲਈ ਸੁਖਬੀਰ ਬਾਦਲ ਨੂੰ ਜੋ ਸਜ਼ਾ ਸੁਣਾਈ ਗਈ ਉਸ ਉੱਪਰ ਸਭ ਦਾ ਧਿਆਨ ਕੇਂਦਰਿਤ ਰਿਹਾ। ਤੇ ਹੁਣ ਅੱਗੇ ਵੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਆਉਂਦੇ ਦਿਨਾਂ ਦੌਰਾਨ ਕਿਹੋ ਜਿਹੇ ਪ੍ਰਤੀਕਰਮ ਸਮਾਜ ਵਿੱਚ, ਲੋਕਾਂ ਵਿੱਚ, ਪੰਥਕ ਹਲਕਿਆਂ ਵਿੱਚ ਵੇਖੇ ਜਾਂਦੇ ਨੇ। ਇਸ ਤੋਂ ਬਾਅਦ ਗੱਲ ਜੇਕਰ ਹੋਰਨਾਂ ਵਿਸ਼ਿਆਂ ਦੀ ਕਰੀਏ ਤਾਂ ਆਪਾਂ ਜਿੱਥੇ ਕਿ ਲਗਾਤਾਰ ਜ਼ਿਕਰ ਕੀਤਾ ਕਿ ਮੋਹਾਲੀ ਦੇ ਕੁੰਬੜਾ ਵਿਖੇ ਜੋ ਦੋ ਨਾਬਾਲਗ ਬੱਚਿਆਂ ਵਾਲੀ ਘਟਨਾ ਵਾਪਰੀ ਸੀ, ਉੱਥੇ ਸਮਾਜ ਸੇਵੀ ਲੱਖਾ ਸਿਧਾਣਾ ਅਤੇ ਅਮਿਤੋਜ ਮਾਨ ਵੱਲੋਂ ਵੱਡੇ ਪੱਧਰ ਉੱਤੇ ਲੋਕਾਂ ਨੂੰ ਹਲੂਣਾ ਦਿੱਤਾ ਗਿਆ, ਪੰਜਾਬੀਆਂ ਨੂੰ ਹਲੂਣਾ ਦਿੱਤਾ ਗਿਆ। ਕਈ ਮੁੱਦਿਆਂ ਉੱਤੇ ਹਲੂਣਾ ਦਿੰਦੇ ਰਹਿੰਦੇ ਨੇ। ਇੱਕ ਹੋਰ ਮੁੱਦਾ ਜਿਸ ਦੇ ਉੱਪਰ ਉਹ ਲਗਾਤਾਰ ਆਵਾਜ਼ ਉਠਾ ਰਹੇ ਨੇ, ਪੰਜਾਬ ਦੇ ਗੰਧਲੇ ਹੋ ਰਹੇ ਪਾਣੀਆਂ ਦਾ, ਪ੍ਰਦੂਸ਼ਣ ਦਾ ਤੇ ਉਹਦੇ ਅਸਲ ਪਹਿਲੂ।
ਹੁਣ ਪਿਛਲੇ ਦਿਨੀ ਤਾਜ਼ਾ ਜੋ ਵੀਡੀਓ ਉਹਨਾਂ ਨੇ ਸਾਂਝਾ ਕੀਤਾ ਕਿ ਕਿਵੇਂ ਮਾਲਵੇ ਵਿੱਚ ਦੂਸ਼ਿਤ ਪਾਣੀ ਕਰਕੇ ਲੋਕੀ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਹੁਣ ਤਾਂ ਰਾਜਸਥਾਨ ਦੇ ਬੀਕਾਨੇਰ ਤੱਕ, ਸ਼੍ਰੀ ਗੰਗਾਨਗਰ ਤੱਕ ਵੀ ਇਹਦਾ ਅਸਰ ਵੇਖਿਆ ਜਾਣ ਲੱਗਾ, ਕਿਉਂਕਿ ਉਹ ਇਲਾਕੇ ਰਾਜਸਥਾਨ ਦੇ ਪੰਜਾਬ ਦੇ ਮਾਲਵਾ ਖੇਤਰ ਦੇ ਇਹਨਾਂ ਇਲਾਕਿਆਂ ਦੇ ਨਾਲ ਹੀ ਲੱਗਦੇ ਆ। ਕਿਵੇਂ ਬੁੱਢੇ ਨਾਲੇ ਦੀ ਜੋ ਸਥਿਤੀ ਹੈ ਉਸ ਨੂੰ ਲੈ ਕੇ ਲੱਖਾ ਸਿਧਾਣਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਵੇਰਕਾ ਪਲਾਂਟ ਮਾਲਵੇ ਦਾ ਜਿਹੜਾ ਪ੍ਰਮੁੱਖ ਆ, ਉੱਥੇ ਵੀ ਵੱਡਾ ਇਕੱਠ ਕਰਨ ਦਾ ਸੱਦਾ ਦਿੱਤਾ ਗਿਆ ਤੇ ਉਹਨਾਂ ਦਾ ਇਲਜ਼ਾਮ ਸੀ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਹੋ ਰਹੀ ਹੈ, ਪਰ ਉਹ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ, ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਸਲਾਂ ਨੂੰ ਬਚਾਉਣ ਦੇ ਲਈ ਉਪਰਾਲਾ ਕਰ ਰਹੇ ਨੇ ਤੇ ਉਹਨਾਂ ਨੇ ਵੱਡੇ ਪੱਧਰ ਉੱਤੇ ਲੋਕਾਂ ਨੂੰ ਇਸ ਮੁਹਿੰਮ ਦੇ ਨਾਲ ਜੁੜਨ ਦੀ ਅਪੀਲ ਵੀ ਕੀਤੀ ਹੈ। ਸੋ ਇੱਕ ਵਾਰ ਫਿਰ ਲੱਖਾ ਸਿਧਾਣਾ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਇਸ ਮੁੱਦੇ ਤੇ ਆਵਾਜ਼ ਉਠਾ ਰਹੇ ਨੇ। ਮੁੱਦਾ ਜ਼ਰੂਰੀ ਹੈ, ਇਹਦੇ ਵੱਲ ਧਿਆਨ ਸਰਕਾਰਾਂ ਦਾ ਵੀ ਪੈਣਾ ਚਾਹੀਦਾ, ਕਿਉਂਕਿ ਪੰਜਾਬ ਦੀ ਜਿਹੜੀ ਮੂਲ ਰੇਖਾ ਆ, ਪਾਣੀਆਂ ਦੀ ਧਰਤੀ ਹੈ, ਜੇ ਉੱਥੇ ਹੀ ਕਾਲੇ ਜ਼ਹਿਰੀਲੇ ਪਾਣੀ ਨਜ਼ਰ ਆਉਣਗੇ ਤਾਂ ਇਹ ਬੜਾ ਦੁਖਦ ਪਹਿਲੂ ਆ। ਉਹਨਾਂ ਨੇ ਇੱਕ ਮੁੱਦਾ ਇਹ ਵੀ ਉਠਾਇਆ ਕਿ ਜੋ ਧੜਾਧੜ ਡਾਈਂਗ ਵਾਲੀਆਂ ਫੈਕਟਰੀਆਂ ਵਿੱਚੋਂ ਗੰਦਾ ਪਾਣੀ ਦਰਿਆਵਾਂ 'ਚ ਪਾਇਆ ਜਾ ਰਿਹਾ, ਨਾਲਿਆਂ 'ਚ ਪਾਇਆ ਜਾ ਰਿਹਾ, ਜੋ ਅੱਗੇ ਜਾ ਕੇ ਸਤਲੁਜ ਵਰਗੇ ਦਰਿਆਵਾਂ ਨੂੰ ਪਲੀਤ ਕਰ ਰਿਹਾ, ਪਲੀਤ ਰਿਹਾ, ਖਰਾਬ ਕਰ ਰਿਹਾ, ਇਸ ਮੁੱਦੇ ਵੱਲ ਵੀ ਸਰਕਾਰਾਂ ਧਿਆਨ ਦੇਣ। ਤੇ ਉਹਨਾਂ ਦਾ ਕਹਿਣਾ ਕਿ ਉਹ ਇਸ ਮੁੱਦੇ ਤੇ ਲਗਾਤਾਰ ਆਵਾਜ਼ ਉਠਾਉਂਦੇ ਰਹਿਣਗੇ। ਹੁਣ ਬੜੀ ਇਹਦੇ ਵਿੱਚ ਸਿਤਮ ਵਾਲੀ ਗੱਲ ਹੈ ਕਿ ਬਹੁਤ ਸਾਰੇ ਪੰਜਾਬੀ ਇਸ ਮੁੱਦੇ ਤੇ ਅੱਗੇ ਤੱਕ ਹੀ ਆਉਣਾ, ਉਹ ਸਗੋਂ ਲੱਖਾ ਸਿਧਾਣਾ ਦੀ ਨੁਕਤਾਚੀਨੀ ਵੀ ਕਰਦੇ ਰਹਿੰਦੇ ਨੇ ਇਸ ਮੁੱਦੇ ਤੇ ਕਿ ਇਹ ਹਰ ਮੁੱਦੇ ਨੂੰ ਚੁੱਕਦਾ ਰਹਿੰਦਾ ਜਾਂ ਇਹ ਕਿਉਂ ਇਹਦੇ ਵਿੱਚੋਂ ਸਿਆਸਤ ਕਰ ਰਿਹਾ ਹੈ। ਜਦ ਕਿ ਇੱਥੇ ਫਰਜ਼ ਇਹ ਬਣਦਾ ਕਿ ਬਹੁਤ ਸਾਰੇ ਲੋਕ ਲੱਖਾ ਸਿਧਾਣਾ ਦੀ ਵਿਚਾਰਧਾਰਾ ਨਾਲ ਸਹਿਮਤ ਨਾ ਵੀ ਹੋਣ, ਪਰ ਜਦੋਂ ਗੱਲ ਵਾਤਾਵਰਨ ਦੀ ਹੁੰਦੀ ਹੈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਢੁਕਵਾਂ ਮਾਹੌਲ ਛੱਡਣ ਦੀ ਹੁੰਦੀ, ਤੇ ਇਹਨਾਂ ਮੁੱਦਿਆਂ ਦੀ ਲੋੜ ਤਾਂ ਹਰੇਕ ਵਰਗ ਨੂੰ ਪੈਣੀ ਹੈ। ਇਹ ਕਿਸੇ ਧਰਮ ਦਾ ਮਸਲਾ ਨਹੀਂ, ਇਹ ਕਿਸੇ ਖਿੱਤੇ ਵਿਸ਼ੇਸ਼ ਦਾ ਮਸਲਾ ਨਹੀਂ, ਇਹ ਕਿਸੇ ਜਥੇਬੰਦੀ ਦਾ ਮਸਲਾ ਨਹੀਂ। ਹਵਾ ਪਾਣੀ ਤਾਂ ਸਾਫ਼ ਸਾਰਿਆਂ ਨੂੰ ਚਾਹੀਦਾ, ਸੋ ਸਾਰਿਆਂ ਨੂੰ ਇਸ ਵੱਲ ਰਲ ਕੇ ਹੰਭਲਾ ਮਾਰਨ ਦੀ ਲੋੜ ਹੈ। ਤੇ ਉਹਨਾਂ ਨੇ ਇੱਕ ਚੈਲੰਜ ਵੀ ਕੀਤਾ ਕਿ ਜੋ ਲੋਕ ਕਹਿੰਦੇ ਨੇ ਕਿ ਬੁੱਢੇ ਨਾਲੇ ਦਾ ਪਾਣੀ ਸਾਫ਼ ਹੈ ਜਾਂ ਦਰਿਆਵਾਂ ਦਾ ਪਾਣੀ ਸਾਫ਼ ਹੈ, ਤਾਂ ਉਹ ਇਹਦੀ ਇੱਕ ਬੂੰਦ ਵੀ ਆਪਣੇ ਪਾਣੀ ਵਾਲੇ ਗਲਾਸ 'ਚ ਪੀ ਕੇ ਵਿਖਾ ਦੇਣ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਮੰਨ ਜਾਣਗੇ ਕਿ ਪਾਣੀ ਸਾਫ਼ ਹੈ। ਪਰ ਫਿਲਹਾਲ ਕੋਈ ਵੀ IAS ਜਾਂ ਪ੍ਰਸ਼ਾਸਨਿਕ ਅਧਿਕਾਰੀ ਅਜਿਹਾ ਕਰਨ ਨੂੰ ਤਿਆਰ ਨਹੀਂ ਲੱਗਦਾ। ਪਰ ਇਸ ਮੁੱਦੇ ਤੇ ਸਭ ਨੂੰ ਗੰਭੀਰ ਹੋ ਕੇ ਸੋਚਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਭਵਿੱਖ ਦਾ ਇੱਕ ਬਹੁਤ ਵੱਡਾ ਸਵਾਲ ਹੈ ਪੌਣ ਪਾਣੀ, ਦੂਸ਼ਿਤ ਪੌਣ ਪਾਣੀ। ਇਹਦੇ ਅਸਰ ਆਪਾਂ ਹਰ ਸਾਲ ਵੇਖ ਰਹੇ ਹਾਂ, ਇਹਦੇ ਉੱਪਰ ਜ਼ਰੂਰ ਧਿਆਨ ਦੇਣਾ ਬਣਦਾ।
ਗੱਲ ਤੁਹਾਨੂੰ ਦੇਸ਼ ਦੀ ਪਾਰਲੀਮੈਂਟ ਦੀ ਦੱਸੀਏ ਤਾਂ ਸਰਦ ਰੁੱਤ ਇਜਲਾਸ ਵਿੱਚ ਰੇੜਕਾ ਬਰਕਰਾਰ ਰਿਹਾ। ਅਡਾਨੀ ਮੁੱਦੇ ਨੂੰ ਲੈ ਕੇ ਕਾਰਵਾਈ ਇੱਕ ਵਾਰ ਫੇਰ ਪ੍ਰਭਾਵਿਤ ਹੋਈ ਹੈ। ਜੋ ਵਿਰੋਧੀ ਧਿਰ ਮੰਗ ਕਰ ਰਹੀ ਹੈ, ਉਹ ਸੱਤਾਧਾਰੀ ਧਿਰ ਨੂੰ ਮਨਜ਼ੂਰ ਨਹੀਂ, ਤੇ ਜੋ ਸੱਤਾਧਾਰੀ ਧਿਰ ਜਿਸ ਤਰੀਕੇ ਨਾਲ ਕਾਰਵਾਈ ਚਲਾ ਰਹੀ ਹੈ ਜਾਂ ਚਲਾਉਣਾ ਚਾਹੁੰਦੀ ਹੈ, ਉਹ ਵਿਰੋਧੀ ਧਿਰਾਂ ਨੂੰ ਮਨਜ਼ੂਰ ਨਹੀਂ, ਤੇ ਇਹ ਮੁੱਦਾ ਇਸ ਕਰਕੇ ਕਾਫੀ ਜ਼ਿਆਦਾ ਭਖਿਆ ਹੋਇਆ। ਇੱਕ ਵਾਰ ਫਿਰ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਕਾਂਗਰਸ ਸਮੇਤ ਵਿਰੋਧੀ ਧਿਰਾਂ ਨੇ ਸਪਸ਼ਟ ਕੀਤਾ ਕਿ ਉਹ ਇਸ ਮੁੱਦੇ ਤੇ ਚਰਚਾ ਚਾਹੁੰਦੇ ਨੇ ਤੇ ਬਾਕੀ ਮੁੱਦਿਆਂ ਉੱਤੇ ਵੀ ਚਰਚਾ ਕਰਨ ਲਈ ਤਿਆਰ ਨੇ, ਬਸ਼ਰਤੇ ਕਿ ਸਰਕਾਰ ਇਸ ਮੁੱਦੇ ਦੀ ਅਹਿਮੀਅਤ ਨੂੰ ਸਮਝਦੇ ਹੋਏ ਇਸ ਉੱਪਰ ਢੁਕਵਾਂ ਸਮਾਂ ਅਤੇ ਧਿਆਨ ਜ਼ਰੂਰ ਲਾਵੇ। ਸੋ ਇਸ ਤਰ੍ਹਾਂ ਇਹ ਅਡਾਨੀ ਵਾਲਾ ਮੁੱਦਾ ਇੱਕ ਵਾਰ ਫਿਰ ਪਾਰਲੀਮੈਂਟ ਦੀ ਕਾਰਵਾਈ ਵਿੱਚ ਇੱਕ ਵੱਡਾ ਵਿਸ਼ਾ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ। ਤੇ ਗੱਲ ਕਿਸਾਨਾਂ ਦੇ ਸੰਘਰਸ਼ ਦੀ ਹੋਵੇ ਤਾਂ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਖਨੌਰੀ ਹੱਦ ਤੇ ਕਿਸਾਨ ਡਟੇ ਹੋਏ ਨੇ। ਜਿਵੇਂ ਜਿਵੇਂ 6 ਦਸੰਬਰ ਦੀ ਤਰੀਕ ਨੇੜੇ ਆ ਰਹੀ ਹੈ, ਕਿਸਾਨੀ ਮੋਰਚੇ ਤੇ ਸਰਗਰਮੀ ਵੱਧ ਰਹੀ ਹੈ, ਕਿਉਂਕਿ ਕਿਸਾਨ ਆਗੂਆਂ ਵੱਲੋਂ ਐਲਾਨ ਕੀਤਾ ਗਿਆ ਕਿ 6 ਦਸੰਬਰ ਨੂੰ ਪੈਦਲ ਤੌਰ ਤੇ ਜਥਿਆਂ ਦੇ ਰੂਪ ਵਿੱਚ delhi ਵੱਲ ਕੂਚ ਕਰਨਗੇ। ਪਿਛਲੀ ਵਾਰ ਜਦੋਂ delhi ਕੂਚ ਦੀ ਕੋਸ਼ਿਸ਼ ਹੋਈ ਸੀ ਤਾਂ ਹਾਲਾਤ ਕਾਫੀ ਪੇਚੀਦਾ ਬਣ ਗਏ ਸੀ। ਇੱਕ ਨੌਜਵਾਨ ਦੀ ਜਾਨ ਚਲੀ ਗਈ ਸੀ, ਬਹੁਤ ਸਾਰੇ ਜ਼ਖਮੀ ਹੋਏ ਸੀ, ਗੋਲੀਆਂ ਚੱਲੀਆਂ ਸੀ, ਰਬੜ ਦੀਆਂ ਗੋਲੀਆਂ, ਫਾਇਰ ਵੀ ਹੋਏ ਸੀ। ਐਤਕੀ ਵੱਖਰੇ ਤਰ੍ਹਾਂ ਦਾ ਪ੍ਰੋਗਰਾਮ ਲਾਇਆ ਗਿਆ, ਪਰ delhi ਕੂਚ ਦਾ ਸੱਦਾ ਫਿਰ ਤੋਂ ਦਿੱਤਾ ਗਿਆ। ਇਸ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ, ਫਿਰ ਉਹਨਾਂ ਦੀ ਥਾਂ ਸੁਖਜੀਤ ਸਿੰਘ ਹਰਦੋ ਝੰਡੇ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ ਸੀ। ਹੁਣ ਦੋਹਾਂ 'ਚ ਇੱਕ ਆਗੂ ਨੇ ਹਾਲੇ ਵੀ ਸੰਘਰਸ਼ ਜਿਹੜਾ ਜਾਰੀ ਰੱਖਿਆ, ਜਦਕਿ ਆਉਂਦੇ ਦਿਨਾਂ ਦੌਰਾਨ ਸਾਰਾ ਜਿਹੜਾ ਧਿਆਨ ਆ ਉਹ ਇੱਕ ਵਾਰ ਫਿਰ delhi ਕੂਚ ਦੇ ਸੱਦੇ ਵੱਲ ਲੱਗ ਸਕਦਾ ਹੈ। ਤੇ ਕੌਮਾਂਤਰੀ ਜਿੱਥੇ ਕੁਝ ਸੁਰਖੀਆਂ ਦੀ ਗੱਲ ਕਰੀਏ ਤਾਂ ਅਮਰੀਕਾ ਦੇ ਨਵ ਨਿਯੁਕਤ ਰਾਸ਼ਟਰਪਤੀ ਡੋਨਲਡ ਟਰੰਪ ਆਪਣੀਆਂ ਨੀਤੀਆਂ ਨੂੰ ਲੈ ਕੇ ਅਕਸਰ ਚਰਚਾ ਵਿੱਚ ਰਹਿੰਦੇ ਨੇ। ਹੁਣ ਤਾਜ਼ਾ ਜੋ ਉਹਨਾਂ ਨੇ ਇੱਕ ਸਖਤ ਬਿਆਨ ਦਿੱਤਾ, ਉਹ ਬ੍ਰਿਕਸ ਦੇਸ਼ਾਂ ਨੂੰ ਲੈ ਕੇ ਦਿੱਤਾ, ਜਿਹਦੇ ਵਿੱਚ ਰੂਸ, ਚੀਨ, ਭਾਰਤ, ਦੱਖਣੀ ਅਫਰੀਕਾ ਵਰਗੇ ਦੇਸ਼ ਆਉਂਦੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਦੇਸ਼ ਜੇਕਰ ਅਮਰੀਕਨ ਡਾਲਰ ਦਾ ਸਮਰਥਨ ਨਹੀਂ ਕਰਦੇ ਜਾਂ ਕਿਸੇ ਹੋਰ ਕਰੰਸੀ ਨੂੰ ਬੜ੍ਹਾਵਾ ਦੇਣ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹਨਾਂ ਦੇਸ਼ਾਂ ਉੱਪਰ ਟੈਰਿਫ ਜਿਹੜਾ ਆ ਉਹ ਵੱਧ ਲੱਗੇਗਾ। ਭਾਵ ਕਿ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਉਹ ਅਮਰੀਕਨ ਡਾਲਰ ਨੂੰ ਸਮਰਥਨ ਜਾਰੀ ਰੱਖਣ ਤੇ ਕਿਸੇ ਹੋਰ ਕਰੰਸੀ ਬਾਰੇ ਨਾ ਸੋਚਣ, ਖਾਸ ਤੌਰ ਤੇ ਆਪਣੇ ਪੱਧਰ ਉੱਤੇ ਜੇਕਰ ਕੋਈ ਹੋਰ ਕਰੰਸੀ ਨੂੰ ਸਮਰਥਨ ਦੇਣ ਦੀ ਸੋਚ ਰਹੇ ਨੇ।
ਸੋ ਇੱਕ ਵਾਰ ਫਿਰ ਡੋਨਲਡ ਟਰੰਪ ਨੇ ਇਸ ਪਾਸੇ ਆਪਣੇ ਇਰਾਦੇ ਸਪਸ਼ਟ ਕਰ ਦਿੱਤੇ ਨੇ ਤੇ ਹੁਣ ਤੱਕ ਭਾਵੇਂ ਉਹਨਾਂ ਨੇ ਰਾਸ਼ਟਰਪਤੀ ਦਾ ਅਹੁਦਾ ਹਾਲੇ ਅਧਿਕਾਰਤ ਤੌਰ ਤੇ ਸੰਭਾਲਿਆ ਨਹੀਂ, 20 ਜਨਵਰੀ ਨੂੰ ਸੰਭਾਲਣਾ ਆ, ਪਰ ਉਹ ਆਪਣੀਆਂ ਨੀਤੀਆਂ ਕਾਫੀ ਸਾਫ਼ ਗੋਈ ਨਾਲ ਸਪਸ਼ਟ ਕਰ ਰਹੇ ਨੇ, ਆਪਣੇ ਬੇਬਾਕ ਅੰਦਾਜ਼ ਵਿੱਚ ਸਪਸ਼ਟ ਕਰ ਰਹੇ ਨੇ। ਤੇ ਪਿਛਲੇ ਦਿਨੀ ਉਹਨਾਂ ਨੇ ਇੱਕ ਹੋਰ ਅਹਿਮ ਨਿਯੁਕਤੀ ਕੀਤੀ, ਇੱਕ ਹੋਰ ਭਾਰਤੀ ਮੂਲ ਦੇ ਵਿਅਕਤੀ ਨੂੰ ਅਹਿਮ ਅਹੁਦਾ ਦਿੱਤਾ ਹੈ। FBI ਦੇ ਡਾਇਰੈਕਟਰ ਵਜੋਂ ਕਾਸ਼ ਪਟੇਲ ਨੂੰ ਨਾਮਜ਼ਦ ਕੀਤਾ, ਨੋਮੀਨੇਟ ਕਰ ਦਿੱਤਾ। ਸੋ ਇੱਕ ਵੱਡੀ ਸੁਰਖੀ ਇਹ ਵੀ ਵੇਖੀ ਜਾ ਰਹੀ ਹੈ। ਇਸ ਤੋਂ ਪਹਿਲਾਂ ਜੈ ਭੱਟਾਚਾਰੀਆ ਨੂੰ ਵੀ ਇਸੇ ਤਰ੍ਹਾਂ ਉਹਨਾਂ ਨੇ ਇੱਕ ਅਹਿਮ ਨਿਯੁਕਤੀ ਰਾਹੀਂ ਇਸ ਨਾਂ ਨੂੰ ਮੂਹਰੇ ਕੀਤਾ ਸੀ। ਸੋ 20 ਜਨਵਰੀ ਨੂੰ ਡੋਨਲਡ ਟਰੰਪ ਨੇ ਅਧਿਕਾਰਤ ਤੌਰ ਤੇ ਅਹੁਦਾ ਸੰਭਾਲਣਾ ਹੈ ਤੇ ਉਸ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ, ਪਰ ਉਹ ਆਪਣੀਆਂ ਨੀਤੀਆਂ ਨਾਲੋਂ ਨਾਲ ਸਪਸ਼ਟ ਕਰ ਰਹੇ ਨੇ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਆਪਣੇ ਰੁਝੇਵਿਆਂ ਤੋਂ ਤੁਸੀਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਅਤੇ ਕਮੈਂਟਸ ਰਾਹੀਂ ਕਿਸੇ ਵੀ ਮਾਧਿਅਮ ਜ਼ਰੀਏ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰਨ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਚੈਨਲ ਦੇ ਨਾਲ ਜੁੜ ਸਕਦੇ ਹੋ ਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਤੁਸੀਂ TV screen ਉੱਤੇ ਵੀ ਇਸ ਚੈਨਲ ਦੇ ਪ੍ਰੋਗਰਾਮਾਂ ਦਾ ਭਰਪੂਰ ਆਨੰਦ ਮਾਣ ਸਕਦੇ ਹੋ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।